Canada ਵਿੱਚ ਇਮੀਗ੍ਰੇਸ਼ਨ 'ਚ ਆਏ ਬਦਲਾਅ, ਇਹਨਾਂ ਦੇ ਨਾਲ ਹੀ ਪ੍ਰੋਸੈਸਿੰਗ ਟਾਈਮ, ਯਾਨੀ ਕਿ ਕਿਸੇ ਵੀ ਫਾਈਲ ਵਾਸਤੇ ਕਿੰਨੇ ਸਮੇਂ ਦੀ ਪ੍ਰਕਿਰਿਆ ਇਸ ਸਮੇਂ ਚੱਲ ਰਹੀ ਹੈ, ਉਸ ਦੇ ਵਿੱਚ ਵੀ ਕਾਫੀ ਤਬਦੀਲੀਆਂ ਆਈਆਂ ਨੇ। ਜੋ ਤਾਜ਼ਾ ਪ੍ਰੋਸੈਸਿੰਗ ਟਾਈਮ ਹੈ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਜੇਕਰ ਕਿਸੇ ਨੇ visitor visa, work permit, study permit, PR ਜਾਂ ਫਿਰ ਸਿਟੀਜ਼ਨਸ਼ਿਪ ਦੇ ਵਾਸਤੇ ਵੀ ਫਾਈਲ ਲਾਈ ਹੋਈ ਹੈ, ਤਾਂ ਉਸ ਦੇ ਲਈ ਕਿੰਨਾ ਸਮਾਂ ਕਿਹੜੀ ਫਾਈਲ ਵਾਸਤੇ ਇਸ ਸਮੇਂ ਲੱਗ ਰਿਹਾ ਹੈ, ਉਸ ਦੀ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਅਸੀਂ ਹੁਣ ਪੂਰੀ ਜਾਣਕਾਰੀ ਦਵਾਂਗੇ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਵਿਜ਼ਟਰ ਵੀਜ਼ਾ Canada ਦੇ ਬਾਹਰਲੇ ਮੁਲਕ ਤੋਂ ਲਾਇਆ ਹੋਇਆ ਹੈ, ਜਿਵੇਂ ਜੇਕਰ ਹੁਣ ਕਿਸੇ ਨੇ ਇੰਡੀਆ ਤੋਂ ਯਾਨੀ ਕਿ ਭਾਰਤ ਤੋਂ ਵਿਜ਼ਟਰ ਵੀਜ਼ਾ ਲਾਇਆ ਹੋਇਆ ਹੈ, ਤਾਂ ਉਸ ਵਾਸਤੇ 114 ਦਿਨ ਦੀ ਉਡੀਕ ਚੱਲ ਰਹੀ ਹੈ। ਜੇਕਰ ਕਿਸੇ ਨੇ ਪਾਕਿਸਤਾਨ ਤੋਂ ਲਾਇਆ ਹੋਇਆ ਹੈ, ਤਾਂ ਉਸ ਵਾਸਤੇ 32 ਦਿਨ ਦੀ ਉਡੀਕ ਚੱਲ ਰਹੀ ਹੈ। ਜੇਕਰ ਕਿਸੇ ਨੇ ਵਿਜ਼ਟਰ ਵੀਜ਼ਾ Canada ਦੇ ਵਿੱਚੋਂ ਹੀ ਲਾਇਆ ਹੋਇਆ ਹੈ, ਤਾਂ 18 ਦਿਨ ਦੇ ਵਿੱਚ ਇਸ ਦਾ ਜਵਾਬ ਆ ਰਿਹਾ ਹੈ, ਜੋ ਪ੍ਰਕਿਰਿਆ ਦਾ ਸਮਾਂ ਇਸ ਸਮੇਂ ਦੱਸਿਆ ਜਾ ਰਿਹਾ ਹੈ। ਇਸ ਤੁਹਾਨੂੰ ਦੱਸ ਦਈਏ ਕਿ ਜੋ ਤਾਜ਼ਾ ਪ੍ਰੋਸੈਸਿੰਗ ਟਾਈਮ ਦੇ ਬਾਰੇ ਜਾਣਕਾਰੀ ਅਪਡੇਟ ਕੀਤੀ ਗਈ ਹੈ 3 ਦਸੰਬਰ ਨੂੰ, ਉਸ ਮੁਤਾਬਕ ਹੀ ਅਸੀਂ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂ। ਤੇ ਉਸ ਤੋਂ ਬਾਅਦ ਵਿਜ਼ਟਰ ਵੀਜ਼ਾ ਦੀ ਐਕਸਟੈਂਸ਼ਨ ਜਾਂ ਫਿਰ ਵਿਜ਼ਟਰ ਰੈਕਰਡ ਕਿਸੇ ਨੇ ਲਾਇਆ ਹੋਇਆ Canada ਦੇ ਵਿੱਚ, ਤਾਂ ਉਸ ਦੇ ਲਈ 126 ਦਿਨ ਦੀ ਉਡੀਕ ਚੱਲ ਰਹੀ ਹੈ। ਜੇਕਰ ਕਿਸੇ ਨੇ ਸੁਪਰ ਵੀਜ਼ਾ ਦੇ ਲਈ ਅਪਲਾਈ ਕੀਤਾ ਹੋਇਆ ਆਪਣੇ ਮਾਪਿਆਂ ਦੇ ਲਈ, ਜੇਕਰ ਤੁਹਾਡੇ ਮਾਪੇ ਇੰਡੀਆ ਯਾਨੀ ਕਿ ਭਾਰਤ ਵਿੱਚ ਨੇ, ਤਾਂ ਉਹਨਾਂ ਲਈ ਤੁਸੀਂ ਸੁਪਰ ਵੀਜ਼ਾ ਲਾਇਆ ਹੋਇਆ ਤਾਂ 129 ਦਿਨ ਦੀ ਉਡੀਕ ਚੱਲ ਰਹੀ ਹੈ। ਜੇਕਰ ਪਾਕਿਸਤਾਨ ਤੋਂ ਕਿਸੇ ਨੇ ਸੁਪਰ ਵੀਜ਼ਾ ਲਾਇਆ ਹੋਇਆ ਤਾਂ 133 ਦਿਨ ਦੀ ਉਡੀਕ ਚੱਲ ਰਹੀ ਹੈ। ਇਸ ਦੇ ਨਾਲ ਹੀ ਜੇਕਰ ਕਿਸੇ ਨੇ ਸਟੱਡੀ ਪਰਮਿਟ ਅਪਲਾਈ ਕੀਤਾ ਹੋਇਆ ਹੈ Canada ਦਾ ਇੰਡੀਆ ਤੋਂ, ਤਾਂ 3 ਹਫ਼ਤੇ ਵਿੱਚ ਇਸ ਦਾ ਜਵਾਬ ਆ ਰਿਹਾ ਹੈ, ਜਿਸ ਦਾ ਪ੍ਰੋਸੈਸਿੰਗ ਟਾਈਮ 3 ਹਫ਼ਤੇ ਦਾ ਹੀ ਚੱਲ ਰਿਹਾ ਹੈ। ਜੇਕਰ ਪਾਕਿਸਤਾਨ ਤੋਂ ਕਿਸੇ ਨੇ ਸਟੱਡੀ ਪਰਮਿਟ ਲਾਇਆ ਹੋਇਆ ਤਾਂ 11 ਹਫ਼ਤੇ ਦੀ ਉਡੀਕ ਚੱਲ ਰਹੀ ਹੈ। ਜੇਕਰ ਕਿਸੇ ਨੇ ਸਟੱਡੀ ਪਰਮਿਟ Canada ਦੇ ਵਿੱਚੋਂ ਹੀ ਲਾਇਆ ਹੋਇਆ ਹੈ, ਉਸ ਦਾ ਪ੍ਰੋਸੈਸਿੰਗ ਟਾਈਮ 13 ਹਫ਼ਤੇ ਦਾ ਦੱਸਿਆ ਜਾ ਰਿਹਾ ਹੈ। ਜੇਕਰ ਕਿਸੇ ਨੇ ਸਟੱਡੀ ਪਰਮਿਟ ਦੀ ਐਕਸਟੈਂਸ਼ਨ ਲਈ ਹੋਈ ਹੈ, ਤਾਂ ਉਸ ਦੇ ਲਈ 158 ਦਿਨ ਦੀ ਉਡੀਕ ਚੱਲ ਰਹੀ ਹੈ। ਜੇਕਰ ਕਿਸੇ ਨੇ ਵਰਕ ਪਰਮਿਟ ਅਪਲਾਈ ਕੀਤਾ ਹੋਇਆ ਹੈ ਇੰਡੀਆ ਤੋਂ, ਤਾਂ ਉਸ ਦੇ ਲਈ 19 ਹਫ਼ਤੇ ਦੀ ਉਡੀਕ ਚੱਲ ਰਹੀ ਹੈ। ਜੇਕਰ ਕਿਸੇ ਨੇ ਵਰਕ ਪਰਮਿਟ ਪਾਕਿਸਤਾਨ ਤੋਂ ਲਾਇਆ ਹੋਇਆ ਤਾਂ 15 ਹਫ਼ਤੇ ਦੀ ਉਡੀਕ ਚੱਲ ਰਹੀ ਹੈ। ਇਸ ਦੇ ਨਾਲ ਹੀ ਜੇਕਰ ਕਿਸੇ ਨੇ ਵਰਕ ਪਰਮਿਟ Canada ਦੇ ਵਿੱਚੋਂ ਹੀ ਲਾਇਆ ਹੋਇਆ ਹੈ, ਜਿਸ ਦੇ ਵਿੱਚ ਜੇ ਬੇਸ਼ੱਕ ਵਰਕ ਪਰਮਿਟ ਦੀ ਤੁਸੀਂ ਐਕਸਟੈਂਸ਼ਨ ਲਈ ਹੋਈ ਹੈ ਜਾਂ ਫਿਰ ਤੁਸੀਂ ਆਪਣਾ ਵਰਕ ਪਰਮਿਟ ਅਪਲਾਈ ਕੀਤਾ ਹੈ, ਤਾਂ ਉਸ ਦੇ ਲਈ ਜੋ Canada ਵਿੱਚੋਂ ਪ੍ਰੋਸੈਸਿੰਗ ਟਾਈਮ ਹੈ, ਉਹ 171 ਦਿਨ ਦਾ ਚੱਲ ਰਿਹਾ ਹੈ। ਇਸ ਦੇ ਨਾਲ ਹੀ ਜੇਕਰ ਕਿਸੇ ਨੇ PR ਦੀ ਫਾਈਲ ਲਾਈ ਹੋਈ ਹੈ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਵਿੱਚ ਆਨਲਾਈਨ ਐਕਸਪ੍ਰੈਸ ਐਂਟਰੀ ਦੇ ਵਿੱਚ, ਤਾਂ ਉਸ ਦੇ ਲਈ 5 ਮਹੀਨੇ ਦਾ ਪ੍ਰੋਸੈਸਿੰਗ ਟਾਈਮ ਚੱਲ ਰਿਹਾ ਹੈ। ਜੇਕਰ ਕਿਸੇ ਨੇ ਜੋ PNP approval ਵਾਲੇ ਨੇ, ਯਾਨੀ ਕਿ ਪ੍ਰੋਵਿੰਸ਼ੀਅਲ ਨੋਮੀਨੀ ਵਾਲੇ ਨੇ, ਉਹਨਾਂ ਨੇ ਆਪਣੀਆਂ ਫਾਈਲਾਂ ਲਾਈਆਂ ਹੋਈਆਂ ਨੇ ਆਨਲਾਈਨ ਐਕਸਪ੍ਰੈਸ ਐਂਟਰੀ ਦੇ ਰਾਹੀਂ, ਤਾਂ 6 ਮਹੀਨੇ ਦਾ ਸਮਾਂ ਇਸ ਸਮੇਂ ਲੱਗ ਰਿਹਾ ਉਹਨਾਂ ਦੀ PR ਦੇ ਲਈ। ਜੇਕਰ ਕਿਸੇ ਨੇ PNP paper file ਲਾਈ ਹੋਈ ਹੈ, ਉਸ ਵਾਸਤੇ 13 ਮਹੀਨੇ ਦਾ ਸਮਾਂ ਲੱਗ ਰਿਹਾ ਹੈ।
ਜੇਕਰ ਤੁਸੀਂ ਆਪਣੇ ਪਤੀ ਜਾਂ ਪਤਨੀ ਦੀ PR ਦੀ ਫਾਈਲ ਲਾਈ ਹੋਈ ਹੈ, Canada ਦੇ ਵਿੱਚ ਹੀ ਜੇਕਰ ਉਹ ਰਹਿ ਰਿਹਾ ਹੋਵੇ, ਤਾਂ ਉਸ ਦੇ ਲਈ 12 ਮਹੀਨੇ ਦਾ ਸਮਾਂ ਲੱਗ ਰਿਹਾ ਹੈ ਕਿਊਬੈਕ ਤੋਂ ਬਾਹਰ। ਜੇਕਰ ਤੁਸੀਂ ਆਪਣੇ ਪਤੀ ਜਾਂ ਪਤਨੀ ਦੀ PR ਦੀ ਫਾਈਲ ਲਾਈ ਹੋਈ ਹੈ ਤੇ ਉਹ Canada ਦੇ ਬਾਹਰ ਕਿਸੇ ਮੁਲਕ ਵਿੱਚ ਮੌਜੂਦ ਹੈ, ਤਾਂ ਉਸ ਦੇ ਲਈ 10 ਮਹੀਨੇ ਦਾ ਸਮਾਂ ਲੱਗ ਰਿਹਾ ਹੈ। ਜੇਕਰ ਕਿਸੇ ਨੇ ਆਪਣੇ ਮਾਪਿਆਂ ਦੀ PR ਦੇ ਵਾਸਤੇ ਅਪਲਾਈ ਕੀਤਾ ਹੋਇਆ, ਜੋ parents and grand parents programme ਦੇ ਰਾਹੀਂ, ਤਾਂ ਉਸ ਦੇ ਲਈ ਕਰੀਬ 2 ਸਾਲ ਦਾ ਯਾਨੀ ਕਿ 24 ਮਹੀਨੇ ਦਾ ਸਮਾਂ ਲੱਗ ਰਿਹਾ ਹੈ। ਜੇਕਰ ਕਿਸੇ ਨੇ HNC ਯਾਨੀ ਕਿ ਹਿਊਮੈਨਟੇਰੀਅਨ ਤੇ ਕੰਪੈਸ਼ਨੇਟ ਕੇਸਿਸ ਦੇ ਵਿੱਚ ਫਾਈਲ ਲਾਈ ਹੋਈ ਹੈ, ਤਾਂ ਉਸ ਦੇ ਲਈ 21 ਮਹੀਨੇ ਦਾ ਸਮਾਂ ਲੱਗ ਰਿਹਾ ਹੈ। ਜੇਕਰ ਕਿਸੇ ਨੇ ਸਿਟੀਜ਼ਨਸ਼ਿਪ ਸਰਟੀਫਿਕੇਟ ਦੇ ਲਈ ਅਪਲਾਈ ਕੀਤਾ ਹੋਇਆ ਹੈ, ਤਾਂ 3 ਮਹੀਨੇ ਦਾ ਇਸ ਸਮੇਂ ਸਮਾਂ ਲੱਗ ਰਿਹਾ ਹੈ। ਜੇਕਰ ਕੋਈ PR ਹੋ ਚੁੱਕਿਆ ਹੈ ਤੇ ਆਪਣੇ PR card ਦੀ ਉਡੀਕ ਕਰ ਰਿਹਾ ਹੈ, ਤਾਂ ਉਸ ਦੇ ਲਈ 24 ਦਿਨ ਦਾ ਸਮਾਂ ਲੱਗ ਰਿਹਾ ਹੈ। ਬਾਕੀ ਸਮੇਂ-ਸਮੇਂ ਉੱਤੇ ਇਹ ਪ੍ਰੋਸੈਸਿੰਗ ਟਾਈਮ, ਇਸ ਦੇ ਵਿੱਚ ਤਬਦੀਲੀ ਵੀ ਆਉਂਦੀ ਰਹਿੰਦੀ ਹੈ। ਕਰੀਬ 1-2 ਹਫ਼ਤੇ ਬਾਅਦ Canada ਦੇ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਇਸ ਸਮੇਂ ਦੇ ਵਿੱਚ ਆਈ ਤਬਦੀਲੀ ਦੇ ਬਾਰੇ ਸਾਰੀ ਅਪਡੇਟ ਹਰ ਵਾਰ ਜਾਰੀ ਕਰ ਦਿੱਤੀ ਜਾਂਦੀ ਹੈ।